ਰਹਿ 'ਚ ਨਹੀਂ ਆਇਆ ਮਗਰ ਸਾਨੂੰ ਵੀ ਪਤਾ ਨਹੀਂ ਲੱਗਿਆ।
ਇਹ ਵੀ ਉਹਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ। ਜਿੱਦਾਂ ਮੇਰਾ ਮੁੰਡਾ ਤੜਫਿਆ ਨਾ ਜੀ, ਉਹਨੂੰ ਉੱਦਾਂ ਹੀ ਤੜਫਾਇਆ ਜਾਵੇ ਜੀ। ਉਹਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ। ਜੇ ਫਾਂਸੀ ਤੋਂ ਵੀ ਉੱਪਰ ਕੋਈ ਸਜ਼ਾ ਤਾਂ ਉਹਨੂੰ ਉਹ ਵੀ ਦਿੱਤੀ ਜਾਵੇ ਜੀ। ਸਖਤ ਤੋਂ ਸਖਤ ਸਜ਼ਾ ਤੋਂ ਛੇਤੀ ਤੋਂ ਛੇਤੀ ਦਿੱਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ, ਨਵੀਆਂ-ਨਵੀਆਂ ਕਹਾਣੀਆਂ ਤੇ ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਕਾਨੂੰਨ ਦੀ ਢਿੱਲ, ਮਾਸੂਮਾਂ ਦੀ ਜ਼ਿੰਦਗੀ ਨਾਲ ਖੇਡ। ਅੱਜ ਦੀ ਦੁਨੀਆ ਵਿੱਚ ਜਦੋਂ ਅਸੀਂ ਆਪਣੇ ਆਪ ਨੂੰ ਵਿਕਸਤ ਸਮਾਜ ਕਹਿਣ ਦਾ ਮਾਣ ਲੈਂਦੇ ਹਾਂ, ਉਸੇ ਸਮੇਂ ਕੁਝ ਅਜਿਹੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ ਹਨ ਜਿਹੜੀਆਂ ਸਾਡੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੰਦੀਆਂ ਹਨ। ਹਾਲ ਹੀ ਵਿੱਚ ਇੱਕ ਦਰਦਨਾਕ ਘਟਨਾ ਸਾਹਮਣੇ ਆਈ, ਜਿੱਥੇ ਇੱਕ ਪ੍ਰਵਾਸੀ ਭਈਏ ਨੇ ਇੱਕ ਮਾਸੂਮ ਬੱਚੇ ਨਾਲ ਕੁਕਰਮ ਕੀਤਾ ਤੇ ਫਿਰ ਉਸ ਬੱਚੇ ਨੂੰ ਮੌਤ ਦੀ ਘਾਟ ਉਤਾਰ ਦਿੱਤਾ। ਇਹ ਸਿਰਫ ਇੱਕ ਪਰਿਵਾਰ ਲਈ ਹੀ ਨਹੀਂ, ਸਗੋਂ ਪੂਰੇ ਸਮਾਜ ਲਈ ਸ਼ਰਮਨਾਕ ਘਟਨਾ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਅਜਿਹੇ ਜੁਰਮ ਕਿਉਂ ਹੁੰਦੇ ਹਨ? ਕੀ ਮਨੁੱਖਤਾ ਮੁੱਕ ਗਈ ਹੈ ਜਾਂ ਕਾਨੂੰਨ ਨੇ ਆਪਣੀ ਪਕੜ ਕਮਜ਼ੋਰ ਕਰ ਦਿੱਤੀ? ਸੱਚ ਇਹ ਹੈ ਕਿ ਕਾਨੂੰਨ ਦੀ ਢਿੱਲ ਕਾਰਨ ਹੀ ਅਜਿਹੀਆਂ ਘਟਨਾਵਾਂ ਵੱਧ ਰਹੀਆਂ ਹਨ। ਅਸੀਂ ਵੇਖਦੇ ਹਾਂ ਕਿ ਬਲਾਤਕਾਰੀ, ਕਾਤਲ ਜਾਂ ਹੋਰ ਜੁਰਮ ਕਰਨ ਵਾਲੇ ਲੋਕਾਂ ਨੂੰ ਅਸਲ ਸਜ਼ਾ ਨਹੀਂ ਮਿਲਦੀ। ਕੁਝ ਸਾਲਾਂ ਦੀ ਸਜ਼ਾ ਕੱਟ ਕੇ ਉਹ ਮੁੜ ਆਜ਼ਾਦ ਘੁੰਮਦੇ ਹਨ। ਇਸ ਨਾਲ ਨਾ ਸਿਰਫ ਪੀੜਤ ਪਰਿਵਾਰਾਂ ਦਾ ਦਿਲ ਟੁੱਟਦਾ ਹੈ, ਸਗੋਂ ਹੋਰ ਲੋਕਾਂ ਨੂੰ ਵੀ ਖੌਫ ਦੀ ਕਮੀ ਹੋ ਜਾਂਦੀ ਹੈ। ਜੇ ਕਾਨੂੰਨ ਸਖਤ ਹੋਵੇ, ਜੇ ਅਜਿਹੇ ਹੈਵਾਨ ਕੰਮ ਕਰਨ ਵਾਲਿਆਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ, ਤਾਂ ਹੋਰ ਲੋਕਾਂ ਦੇ ਦਿਲ ਕੰਬ ਜਾਣ। ਫਿਰ ਕੋਈ ਵੀ ਅਜਿਹਾ ਘਟੀਆ ਕੰਮ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ। ਪਰ ਸਿਰਫ ਕਾਨੂੰਨ 'ਤੇ ਸਾਰਾ ਦੋਸ਼ ਪਾ ਕੇ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਮੁੱਕ ਸਕਦੇ। ਇਹ ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਦਾ ਧਿਆਨ ਰੱਖੀਏ। ਬੱਚੇ ਮਾਸੂਮ ਹੁੰਦੇ ਹਨ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਹੜਾ ਵਿਅਕਤੀ ਚੰਗਾ ਹੈ ਤੇ ਕਿਹੜਾ ਮਾੜਾ। ਮਾਪਿਆਂ ਦਾ ਫਰਜ਼ ਹੈ ਕਿ ਉਹ ਆਪਣੇ ਬੱਚਿਆਂ ਨੂੰ ਸਿਖਾਉਣ ਕਿ ਕਿਸੇ ਅਜਨਬੀ ਨਾਲ ਨਾ ਜਾਣ, ਕਿਸੇ ਵੀ ਅਣਜਾਣ ਦੀਆਂ ਗੱਲਾਂ 'ਤੇ ਭਰੋਸਾ ਨਾ ਕਰਨਾ। ਬੱਚਿਆਂ ਨੂੰ ਇਹ ਦੱਸਣਾ ਲਾਜ਼ਮੀ ਹੈ ਕਿ ਜੇਕਰ ਕੋਈ ਵੀ ਉਹਨਾਂ ਨਾਲ ਗਲਤ ਵਿਵਹਾਰ ਕਰੇ ਤਾਂ ਤੁਰੰਤ ਆਪਣੇ ਮਾਪਿਆਂ ਜਾਂ ਕਿਸੇ ਭਰੋਸੇਮੰਦ ਵੱਡੇ ਨੂੰ ਦੱਸਣ। ਸਾਡੇ ਸਮਾਜ ਵਿੱਚ ਅਕਸਰ ਬੱਚਿਆਂ ਦੀਆਂ ਗੱਲਾਂ ਨੂੰ ਹਾਸੇ ਖੇਡ ਵਿੱਚ ਲੈ ਲਿਆ ਜਾਂਦਾ ਹੈ, ਪਰ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਬੱਚਿਆਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਵਿੱਚ ਵੱਡੇ ਸੱਚ ਲੁਕੇ ਹੋ ਸਕਦੇ ਹਨ।
ਅਸੀਂ ਪਿੰਡਾਂ ਵਿੱਚ ਪੰਚਾਇਤਾਂ ਬਣਾਈਆਂ ਹਨ ਤਾਂ ਜੋ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕੱਢਿਆ ਜਾ ਸਕੇ, ਪਰ ਹੁਣ ਸਮਾਂ ਆ ਗਿਆ ਕਿ ਪੰਚਾਇਤਾਂ ਵੀ ਆਪਣਾ ਸਖਤ ਰੂਪ ਦਿਖਾਉਣ। ਜੋ ਕਿ ਪ੍ਰਵਾਸੀ ਲੋਕ ਪਿੰਡ ਵਿੱਚ ਆਉਂਦੇ ਹਨ, ਉਹਨਾਂ ਦੇ ਪੂਰੇ ਪ੍ਰੂਫ ਹੋਣੇ ਲਾਜ਼ਮੀ ਕੀਤੇ ਜਾਣ। ਇਹ ਜਾਣਨਾ ਜ਼ਰੂਰੀ ਹੈ ਕਿ ਉਹ ਕਿੱਥੋਂ ਆਏ ਹਨ, ਕੀ ਕੰਮ ਕਰਦੇ ਹਨ, ਉਹਨਾਂ ਦਾ ਪਿਛੋਕੜ ਸਾਫ਼ ਹੈ ਜਾਂ ਨਹੀਂ। ਜੇ ਅਸੀਂ ਇਹ ਸਧਾਰਨ ਜਿਹੀ ਸਾਵਧਾਨੀ ਰੱਖੀਏ ਤਾਂ ਬਹੁਤ ਹੱਦ ਤੱਕ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕਦਾ ਹੈ। ਇਹ ਵੀ ਸੱਚ ਹੈ ਕਿ ਸਾਰੇ ਪ੍ਰਵਾਸੀ ਬੁਰੇ ਨਹੀਂ ਹੁੰਦੇ। ਕਈ ਲੋਕ ਰੋਜੀ ਰੋਟੀ ਲਈ ਆਪਣੇ ਘਰ ਪਰਿਵਾਰ ਛੱਡ ਕੇ ਕਮਾਈ ਕਰਨ ਆਉਂਦੇ ਹਨ। ਉਹ ਸਾਡੇ ਹੀ ਕੰਮਾਂ ਵਿੱਚ ਹੱਥ ਵਟਾਉਂਦੇ ਹਨ, ਖੇਤਾਂ ਵਿੱਚ, ਇਮਾਰਤਾਂ ਜਾਂ ਹੋਰ ਥਾਵਾਂ 'ਤੇ ਮਿਹਨਤ ਕਰਦੇ ਹਨ। ਉਹਨਾਂ ਵਿੱਚੋਂ ਬਹੁਤ ਵੱਡੀ ਗਿਣਤੀ ਇਮਾਨਦਾਰੀ ਤੇ ਮਿਹਨਤੀ ਹੁੰਦੀ ਹੈ, ਪਰ ਕੁਝ ਕੁ ਮਾੜੇ ਲੋਕਾਂ ਕਰਕੇ ਸਾਰੇ ਪ੍ਰਵਾਸੀ ਬਦਨਾਮ ਹੋ ਜਾਂਦੇ ਹਨ। ਇਸ ਲਈ ਸਾਨੂੰ ਇਹ ਫਰਕ ਕਰਨਾ ਆਉਣਾ ਚਾਹੀਦਾ ਹੈ ਕਿ ਕੌਣ ਚੰਗਾ ਹੈ ਤੇ ਕੌਣ ਮਾੜਾ। ਇਹ ਦਰਦਨਾਕ ਘਟਨਾ ਸਾਡੇ ਲਈ ਇੱਕ ਵੱਡੀ ਸਿੱਖਿਆ ਹੈ। ਅਸੀਂ ਹੁਣ ਚੁੱਪ ਨਹੀਂ ਬੈਠ ਸਕਦੇ। ਜੇ ਅਸੀਂ ਅੱਜ ਖਾਮੋਸ਼ ਰਹੇ ਤਾਂ ਕੱਲ੍ਹ ਇਹੀ ਦੁੱਖ ਕਿਸੇ ਹੋਰ ਦੇ ਘਰ 'ਚ ਵੀ ਹੋ ਸਕਦਾ ਹੈ। ਸਾਨੂੰ ਮਿਲ ਕੇ ਇਹ ਮੰਗ ਕਰਨੀ ਚਾਹੀਦੀ ਹੈ ਕਿ ਬਲਾਤਕਾਰੀਆਂ ਨੂੰ ਮੌਤ ਦੀ ਸਜ਼ਾ ਹੋਵੇ। ਪੰਚਾਇਤਾਂ ਨੂੰ ਸਖਤ ਨਿਯਮ ਬਣਾਉਣੇ ਚਾਹੀਦੇ ਹਨ। ਬੱਚਿਆਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ। ਸਮਾਜ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ ਹੈ। ਮਾਸੂਮ ਬੱਚੇ ਸਾਡਾ ਭਵਿੱਖ ਹਨ। ਜੇ ਅਸੀਂ ਉਹਨਾਂ ਨੂੰ ਸੁਰੱਖਿਅਤ ਨਹੀਂ ਰੱਖ ਸਕਦੇ ਤਾਂ ਅਸੀਂ ਸਮਾਜ ਦੇ ਨਾਂ 'ਤੇ ਕੀ ਮਾਣ ਕਰ ਸਕਦੇ ਹਾਂ? ਅੱਜ ਦੀ ਘਟਨਾ ਸਾਨੂੰ ਯਾਦ ਦਿਵਾਉਂਦੀ ਹੈ ਕਿ ਕਾਨੂੰਨ ਵਿੱਚ ਜਾਨ ਹੋਣੀ ਚਾਹੀਦੀ ਹੈ। ਜਿਹੜਾ ਵਿਅਕਤੀ ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਹੈ, ਉਸ ਨੂੰ ਸਭ ਤੋਂ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ। ਸਿਰਫ ਸਜ਼ਾ ਹੀ ਨਹੀਂ, ਸਖਤ ਸਜ਼ਾ, ਤਾਂ ਜੋ ਹੋਰ ਲੋਕਾਂ ਦੇ ਦਿਲ ਕੰਬਣ ਤੇ ਅੱਗੇ ਤੋਂ ਅਜਿਹੀ ਘਟੀਆ ਹਰਕਤ ਨਾ ਕਰਨ। ਜੇ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਅਣਜਾਣੇ ਵਿੱਚ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।